ਅੱਜ ਮੈਂ ਕਾਲਾ ਜੈਨ ਨਵਕਾਰ, ਵਾਰਡ ਨੰਬਰ ਦਸ ਦੇ ਵਿੱਚ ਮੈਨੂੰ ਕਾਂਗਰਸ ਨੇ ਮੇਰੀ ਜ਼ਿੰਮੇਵਾਰੀ ਲਾਈ ਆ, ਜਿਹੜਾ ਕਿ ਮੈਨੂੰ ਟਿਕਟ ਦੇ ਕੇ ਇਲਾਕੇ ਦੀ ਸੇਵਾ ਕਰਨ ਦਾ ਮੌਕਾ ਦਿੱਤਾ। ਅੱਜ ਸਵੇਰੇ ਇੱਕ ਵਜੇ ਪਹਿਲਾਂ ਤਾਂ ਮੈਂ ਕਾਗਜ਼ ਭਰ ਕੇ ਆਇਆ। ਉਸ ਤੋਂ ਬਾਅਦ ਅੱਜ ਮੈਂ ਸੁੰਦਰ ਨਗਰ ਵਿੱਚ ਆਪਣੇ ਆਫਿਸ ਦਾ ਸਾਡੇ ਮਾਣਯੋਗ ਐਕਸ ਐਮ ਐਲ ਏ ਸੁਰਿੰਦਰ ਡਾਵਰ ਜੀ, ਉਹਨਾਂ ਨੇ ਉਦਘਾਟਨ ਕੀਤਾ। ਉਹਨਾਂ ਦੇ ਨਾਲ ਨਾਲ ਸਾਡੇ ਵੱਡੇ ਵੀਰ ਬਿੱਟੂ ਨਵਕਾਰ ਜੀ, ਬੋਵੀ ਓਸਵਾਲ ਜੀ, ਗੋਰਾ ਜੈਨ ਜੀ, ਬਾਂਸਲ ਸਾਹਿਬ, ਦੀਪਕ ਜੀ, ਤਾਂ ਬਿੱਲਾ ਰਪਾਲੀ ਜੀ, ਤਾਂ ਨੂਪਾ ਜੀ, ਜਿੰਨੇ ਵੀ ਮੇਰੇ ਦੋਸਤ ਸਾਹਮਣੇ ਮੇਰੇ ਖੜ੍ਹੇ ਸਾਰੇ ਭਰਾ, ਮੈਂ ਇਹਨਾਂ ਦਾ ਤਹਿ ਦਿਲੋਂ ਸ਼ੁਕਰ ਅਦਾ ਕਰਦਾ। ਇੱਕ ਛੋਟੇ ਜਿਹੇ ਸੱਜ ਸੱਦੇ 'ਤੇ ਅੱਜ ਤੁਸੀਂ ਵੀ ਦੇਖ ਲਿਆ, ਮੀਡੀਆ ਨੇ ਵੀ ਦੇਖ ਲਿਆ ਕਿੱਦਾਂ ਯੰਗ ਬਲੱਡ ਔਰ ਮੇਰੇ ਬਰਾਬਰ ਦੇ ਮੇਰੇ ਦੋਸਤ ਜਿਹੜੇ ਮੇਰੇ ਨਾਲ ਚੱਲ ਕੇ ਪੂਰੀ ਨਿਊ ਨਿਊ ਮਾਧੋਪੁਰੀ 'ਚ ਆਪਾਂ ਜਾ ਰੋਡ ਸ਼ੋਅ ਕੱਢਿਆ। ਮੈਂ ਰੋਡ ਸ਼ੋਅ ਕੱਢਿਆ ਤਾਂ ਉਹਦੇ ਨਾਲ ਨਾਲ ਲੋਕਾਂ ਨੇ ਮੈਨੂੰ ਹੁੰਗਾਰਾ ਵੀ ਦਿੱਤਾ ਔਰ ਵਿਸ਼ਵਾਸ ਵੀ ਦਿੱਤਾ। ਜਿਹੜਾ ਮੈਂ ਵੀਹ ਸਾਲ ਤੋਂ ਇਲਾਕੇ ਦੀ ਸੇਵਾ ਕਰਦਾ ਆ ਰਿਹਾ, ਅੱਜ ਫਿਰ ਇਲਾਕਾ ਇਲਾਕੇ ਵਾਲਿਆਂ ਨੇ ਕਿਹਾ ਤੁਸੀਂ ਫਿਰ ਇਸ ਵਾਰ ਚੋਣਾਂ 'ਚ ਜਿੱਤ ਕੇ ਸਾਡੇ ਇਲਾਕੇ ਦੀ ਸੇਵਾ ਕਰੋ। ਜਿਹੜਾ ਵੀ ਕੋਈ ਕੰਮ ਹੋਏਗਾ ਮੈਂ ਉਹ ਪਹਿਲ ਦੇ ਆਧਾਰ 'ਤੇ ਕਰੂੰਗਾ। ਮੇਰੇ 'ਤੇ ਮੇਰੇ 'ਤੇ ਸਿਰ 'ਤੇ ਆਸ਼ੀਰਵਾਦ ਮੇਰੇ ਨਵਕਾਰ ਪਰਿਵਾਰ ਦਾ ਔਰ ਮੇਰੇ ਪਰਿਵਾਰ ਦਾ, ਦੋਸਤਾਂ ਦਾ। ਆ ਜਿਹੜੇ ਮੇਰੇ ਦੋਸਤ ਆ, ਮੇਰੀ ਟੀਮ ਆ, ਆ ਮੇਰੇ ਸਾਰੇ ਪਰਿਵਾਰ ਹੀ ਆ, ਇਹਨਾਂ ਦਾ ਮੈਨੂੰ ਆਸ਼ੀਰਵਾਦ ਆ। ਇਹਨਾਂ ਦੇ ਆਸ਼ੀਰਵਾਦ ਨਾਲ ਇੱਕੀ ਤਰੀਕ ਨੂੰ ਅਸੀਂ ਵਿਜੇ ਬਣਾ ਕੇ ਇੱਕੋ ਵਾਰ ਫਿਰ ਤੁਹਾਡੇ ਕੋਲ ਅਸੀਂ ਹਾਜ਼ਰ ਹੋਵਾਂਗੇ ਔਰ ਕਾਂਗਰਸ ਨੂੰ ਅਸੀਂ ਮਜ਼ਬੂਤ ਬਣਾਵਾਂਗੇ, ਕਾਂਗਰਸ ਦਾ ਮੇਅਰ ਬਣਾਵਾਂਗੇ ਲੁਧਿਆਣੇ ਦੇ ਸ਼ਹਿਰ ਦੇ ਵਿੱਚ।
ਜੇ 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 ਤੁਸੀਂ ਜਿੱਤਦੇ ਹੋ, ਕਿਹੜੇ ਕੰਮ ਇਹੋ ਜਿਹੇ ਨੇ ਜਿਹੜੇ ਤੁਸੀਂ ਕਰੋਗੇ?
ਜਿਹੜੇ ਜਿੱਤਦੇ ਅੱਵਲ ਤਾਂ ਸੌ ਪਰਸੈਂਟ ਇੱਥੇ ਕੰਮ ਹੋਏ ਦੇ ਆ। ਜਿਹੜੇ ਪਹਿਲੀ ਵਾਰ ਜਦੋਂ ਮੈਂ ਖੜ੍ਹਾ ਸੀ ਨਾ, ਉਦੋਂ ਬੜੇ ਕੰਮ ਸੀਗੇ, ਉਦੋਂ ਗਿਣਤੀ ਨਹੀਂ ਸੀ। ਅੱਜ ਕੰਮ ਸਾਰੇ ਹੋਏ ਦੇ ਆ ਔਰ ਕੋਈ ਵੀ ਕੰਮ ਰਹਿੰਦਾ ਹੋਇਆ, ਕੋਈ ਕਿਸੇ ਕਿਸਮ ਦਾ ਹੋਇਆ, ਉਹ ਮੈਂ ਕਰਾਂਗਾ।
ਉਹ ਆਮ ਪਾਰਟੀ ਕਹਿੰਦੀ ਸਾਡੇ ਕੰਮ ਕੀਤੇ ਹੋਏ ਆ, ਕਾਂਗਰਸ ਪਾਰਟੀ ਜਿਤਾ ਰਹੀ ਹੈ।
ਤੁਸੀਂ ਆਹ ਦੇਖੋ ਜੀ, ਅੱਜ ਕੰਮ ਕੰਮ ਹੋਣਾ ਚਾਹੀਦਾ, ਚਾਹੇ ਆਮ ਆਦਮੀ ਕਰੇ ਚਾਹੇ ਕਾਂਗਰਸ ਕਰੇ, ਪਰ ਪਬਲਿਕ ਦੇ ਕੰਮ ਹੋਣੇ ਚਾਹੀਦੇ ਆ।
ਪਬਲਿਕ ਦਾ ਕੰਮ ਹੋਣਾ ਚਾਹੀਦਾ ਯਾਰ, ਕੋਈ ਕਰੇ। ਹਾਂ,
ਅੱਜ ਸੜਕਾਂ ਚਾਹੀਦੀਆਂ, ਸੀਵਰੇਜ ਚਾਹੀਦੇ ਆ, ਲਾਈਟਾਂ ਚਾਹੀਦੀਆਂ, ਚਾਹੇ ਕੋਈ ਵੀ ਕਰੇਗਾ।
ਹਾਂ, ਪਬਲਿਕ ਪਰੇਸ਼ਾਨ ਨਹੀਂ ਹੋਣੀ ਚਾਹੀਦੀ,
ਮੈਂ ਤਾਂ ਕਹਿੰਦਾ ਪਬਲਿਕ ਲਈ ਆ।
ਪਬਲਿਕ ਪਰੇਸ਼ਾਨ ਨਾ ਹੋ।
ਅੱਜ ਜਿਹੜਾ ਮੈਂ ਕੌਂਸਲ ਬਣਿਆ ਨਾ, ਉਹ ਮੈਂ ਪਬਲਿਕ ਦਾ ਵਾ, ਪਬਲਿਕ ਦਾ ਨੁਮਾਇੰਦਾ ਵਾ।
ਜਿਹੜਾ ਮੇਨ ਰੋਡ ਬੜੇ
ਕੋਈ ਵੀ ਬਣੇ, ਜਿਹੜਾ ਬਣੇ ਪਬਲਿਕ ਦੇ ਕੰਮ ਕਰੇ।
ਵੋਟਰਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਹਾਂਜੀ ਵੋਟਰਾਂ ਨੂੰ ਮੈਂ ਆਹੀ ਕਹਿਣਾ ਚਾਹਾਂਗਾ ਵੀ ਇੱਕੀ ਤਰੀਕ ਨੂੰ ਤੁਸੀਂ ਉਹ ਬੰਦੇ ਨੂੰ ਵੋਟਾਂ ਪਾਓ ਜਿਹੜਾ ਇਲਾਕੇ ਦੀ ਸੇਵਾ ਕਰਦਾ ਆ ਰਿਹਾ ਔਰ ਜਿਹੜਾ ਇਲਾਕੇ ਦਾ ਨੁਹਾਰ ਬਦਲਿਆ।
ਵੋਟਰਾਂ ਨੂੰ ਕੀ ਕਹਿਣਾ ਚਾਹੋਗੇ?
ਕਿਉਂਕਿ ਇੱਥੇ ਉਸ ਟਾਈਮ ਇੱਥੋਂ ਲੋਕ ਪੁਲੀ ਦੇ ਪਾਰ ਕਰਨਾ ਹੁੰਦਾ ਸੀਗਾ, ਪੁਲੀ ਨਹੀਂ ਹੁੰਦੀ ਸੀ। ਦੋ ਦੋ ਪੁਲੀਆਂ ਬਣਵਾਈਆਂ ਮੈਂ।
ਜਿਹੜੇ ਕਹਿੰਦੇ ਨਾ ਅਠਾ- ਅ- ਅਸੀਂ ਕਰਾਏ ਆ, ਉਹਨਾਂ ਦਾ ਦੱਸ ਦਿਓ ਵੀ ਅਠਾਸੀ ਕਰੋੜ ਰੁਪਏ ਦੇ ਕੰਮ ਆ ਪੁਲੀ ਦੇ ਪੁਲੀ ਅਸੀਂ ਬਣਾਈ ਆ। ਹਾਂ।
ਦਸ ਕਰੋੜ ਰੁਪਇਆ ਲਿਆ ਨਾਲੇ ਨਾਲ।
ਨਾਲੇ ਦੇ ਨਾਲ ਨਾਲ ਕਰਾਏ ਆ। ਹੁਣ ਮੈਂ ਉਹਨੂੰ ਮੈਂ ਉਹਨੂੰ ਕੀ ਦੱਸਣਾ, ਆਹ ਤਾਂ ਪਬਲਿਕ ਹੀ ਦੱਸੇਗੀ, ਇੱਕੀ ਤਰੀਕ ਤੇ ਹੀ ਦੱਸੇਗੀ ਪਬਲਿਕ ਕਿਹਨੇ ਕੰਮ ਕਰਾਏ ਆ।
ਠੀਕ ਹੈ।